ਵਿੱਤ ਮੰਤਰੀ ਮੁਰਦਾਬਾਦ ਸਿੱਖਿਆ ਮੰਤਰੀ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਇਹ ਸਰਕਾਰਾਂ ਕਰਦੀਆਂ ਕੀ ਤੇਰਾ ਤੇਰੀ 420 ਇਹ ਸਰਕਾਰਾਂ ਕਰਦੀਆਂ ਕੀ ंत्री शंत्री मुबा मुर्दाबाद मुर्दाबाद ਜੀ ਰਾਜੀ ਰਸੇ ਅੱਜ ਹੋ ਜਾਣੇ ਆਗੇ ਪਾਸੇ ਮੁਰਦਾਬਾਤ ਮੁਰਦਾਬਾਤ 800 ਹੋ ਦੋ ਜਾਨੇ ਆਗੇ ਪਾਸੇ ਮੁਰਦਾਬਾਤ ਜੈਕਾਰਾ ਮੁਰਦਾਬਾਤ ਜੈਕਾਰਾ ਮੁਰਦਾਬਾਤ 825 ਪਰਿਵਾਰਾਂ ਦਾ ਨੌਕਰੀ ਖੋਣ ਵਾਲੀ ਸਰਕਾਰ ਮੁਰਦਾਬਾਤ 825 ਪਰਿਵਾਰਾਂ ਦਾ ਰੋਜ਼ਗਾਰ ਖੋਣ ਵਾਲੀ ਗੱਤੀ ਸਰਕਾਰ ਮੁਰਦਾਬਾਤ 825 ಈ ಗಂಡಿ ಸರ್ಕಾರ ಮುರ್दाबाद ಶಿಕ್ಷಣ ಮಂತ್ರಿ ಮುರ್दाबाद ಶಿಕ್ಷಣ ಮಂತ್ರಿ ಮುರ್दाबाद ಪಂಜಾಬ್ ಸರ್ಕಾರ ಮುರ್दाबाद ಪಂಜಾಬ್ ಸರ್ಕಾರ ಮುರ್दाबाद ಪಂಜಾಬ್ ಸರ್ಕಾರ اے ಸರ್ಕಾರਾਂ ಕrdੀਆਂ ಕಿ तेरा पेरी 420 اے ಸರ್ಕಾರਾਂ ಕrdੀਆਂ ಕಿ तेरा पेरी 420 ಜಿಂದಲಾ ಮುರ್दाबाद ಜಿಂದಲಾ ಜಿಂದಲಾ ਹਾਏ ਰਾਮੇ ਦੋਨ ਯਾਰ ਕੋਰ ਬੱਲਾ ਮੰਤਰੀ ਹੋਰ ਰਾਮੇ ਮੇਰਾ ਨਾਮ ਪਰਤਾਸਰ ਦੁਪਾਸਦ ਪੰਜਾਬੀ ਬੰਦ ਜੋ ਪੈਂਡਲਮਾਚਾ ਜਾਂ ਕਿਸ ਵਿਸ਼ੇ ਦੇ ਅਸੀਂ ਲਗਭਗ ਪਿਛਲੇ 20 ਸਾਲਾਂ ਤੋਂ ਪੰਜਾਬ ਦੇ ਵੱਖ-ਵੱਖ ਸਰਕਾਰੀ ਕਾਲਜਾਂ ਦੇ ਵਿੱਚ ਪੜਾ ਰਹੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਹਾਂ ਇਸ ਸਰਕਾਰ ਨੇ ਜਦੋਂ ਵੋਟਾਂ ਦਾ ਲਾਭ ਲੈਣਾ ਸੀ ਤਾਂ ਬਹੁਤ ਸਾਰੇ ਝੂਠੇ ਲਾਰੇ ਬਹੁਤ ਸਾਰੇ ਵਾਅਦੇ ਸਾਡੇ ਨਾਲ ਕੀਤੇ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਅਧਿਆਪਕ ਵਰਗ ਨੂੰ ਵਿਸ਼ੇਸ਼ ਕਰਕੇ ਗੈਸਟ ਪ੍ਰੋਫੈਸਰਾਂ ਨੂੰ ਛੜਕਾਂ ਤੇ ਨਹੀਂ ਰੋਲਣ ਦੇਵਾਂਗੇ ਉਹਨਾਂ ਦੇ ਇਹਨਾਂ ਲਾਰਿਆਂ ਦੇ ਵਿੱਚ ਆ ਕੇ ਇਹਨਾਂ ਵਾਅਦਿਆਂ 'ਚ ਆ ਕੇ ਪੰਜਾਬ ਦੇ ਸਾਰੇ ਆਵਾਮ ਨੇ ਸਾਰੇ ਲੋਕਾਂ ਨੇ ਉਹਨਾਂ ਦੀ ਵੋਟਾਂ ਦੇ ਨਾਲ ਮਦਦ ਕੀਤੀ 92 ਐਮ.ਐਲ.ਏ. ਜਿਤਾ ਕੇ ਸਰਕਾਰ ਨੂੰ ਹੋਣ ਦੇ ਵਿੱਚ ਲਿਆਂਦਾ ਪਰ ਆਲਮ ਇਹ ਹੋਇਆ ਕਿ ਇਹਨਾਂ ਸਰਕਾਰਾਂ ਨੇ ਜਦੋਂ ਹੀ ਇਹ ਬੰਦੇ ਪਾਵਰ ਦੇ ਵਿੱਚ ਆਏ ਤਾਂ ਕਿਸੇ ਦੀ ਵੀ ਗੱਲ ਸੁਣਨ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਹੁਣ ਮੌਜੂਦਾ ਸਮੇਂ ਦੇ ਵਿੱਚ ਸਥਿਤੀ ਇਹ ਹੈ ਜੀ ਜਿਹੜੀ ਇਹਨਾਂ ਨੇ ਇੱਕ ਭਰਤੀ ਪਿਛਲੀ ਚੰਨੀ ਸਰਕਾਰ ਨੇ ਕੀਤੀ ਸੀ ਉਹ ਸਿੰਗਲ ਬੈਂਚ ਹਾਈ ਕੋਰਟ ਦੇ ਵਿੱਚ ਉਸ ਦੀ ਐਡ ਕਵੈਸ਼ ਹੋ ਗਈ ਸੀ ਪਰ ਇਹ ਸਰਕਾਰ ਨੇ ਆਪਣੇ ਇੰਟਰਸਟ ਦੇ ਨਾਲ ਡਬਲ ਬੈਂਚ ਦੇ ਜਾ ਕੇ ਉਸ ਭਰਤੀ ਨੂੰ ਬਹਾਲ ਕਰਨ ਲਈ ਇਹ ਕੇਸ ਜਿੱਤਿਆ ਤੇ ਹੁਣ ਬੜੀ ਜਲਦੀ ਦੇ ਨਾਲ ਰਾਤ ਨੂੰ 12 1 ਵਜੇ ਉਹਨਾਂ ਪ੍ਰੋਫੈਸਰਾਂ ਦੀ ਜੁਆਇਨਿੰਗ ਕਰਵਾਈ ਅਸੀਂ ਇਸ ਦੇ ਵਿਰੋਧ ਵਿੱਚ ਬਿਲਕੁਲ ਹੀ ਨਹੀਂ ਹਾਂ ਅਸੀਂ ਤਾਂ ਚਾਹੁੰਦੇ ਹਾਂ ਕਿ ਜੇ 1158 ਭਰਤੀ ਕੀਤੇ ਨੇ ਸਾਡੇ ਵੱਲੋਂ ਤਾਂ ਚਾਹੀ 2200 ਭਰਤੀ ਕਰ ਪਰ ਅਸੀਂ ਆਪਣਾ ਹੱਕ ਮੰਗਦੇ ਹਾਂ ਜਿਹੜਾ ਵਿਅਕਤੀ ਪਿਛਲੇ 20 ਸਾਲਾਂ ਤੋਂ ਕਿਉਂਕਿ ਸਾਡੇ ਵਿੱਚ 5 ਸਾਲ ਤੋਂ ਲੈ ਕੇ 20 22 ਸਾਲ ਤੱਕ ਦਾ ਇਹ ਸਮਾਂ ਹੋ ਗਿਆ ਸਰਕਾਰੀ ਕਾਲਜਾਂ ਦੇ ਵਿੱਚ ਸੇਵਾ ਨਿਭਾਉਂਦਿਆਂ ਨੂੰ ਸਾਡੇ ਗਿਸਟ ਦੇ ਅਪਕਨ ਅੱਜ ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕਰਨ ਤੋਂ ਪਹਿਲਾਂ ਹੀ ਉਹਨਾਂ ਲਈ ਕੋਈ ਪਾਲਿਸੀ ਬਣਾਉਣ ਤੋਂ ਪਹਿਲਾਂ ਹੀ ਇਹਨਾਂ ਨੇ ਉਹਨਾਂ ਪੋਸਟਾਂ ਤੇ ਨਵੇਂ ਬੰਦੇ ਲਿਆ ਕੇ ਜੁਆਇਨ ਕਰਾਉਣੇ ਸ਼ੁਰੂ ਕਰ ਦਿੱਤੇ। ਹੁਣ ਇਸ ਸਮੇਂ ਸਾਡੀ ਨੌਕਰੀ ਨੂੰ ਖਤਰਾ ਹੈ। ਸਾਡੇ ਘਰ ਬਿਲਕੁਲ ਉਜੜਨ ਦੇ ਕੰਕਾਰ ਤੇ ਪਹੁੰਚ ਚੁੱਕੇ ਆ। ਇਹ ਸਕੈਂਡਲ ਮਾਰਚ ਦੇ ਰਾਹੀਂ ਅਸੀਂ ਆਪਣੀ ਆਵਾਜ਼ ਪੰਜਾਬ ਦੀ ਆਵਾਮ ਤੱਕ ਤੇ ਸਰਕਾਰਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਾਡੇ ਜਿਹੜੇ 850 ਗਿਸਟ ਸਹਾਇਕ ਪ੍ਰੋਫੈਸਰਾਂ ਦੇ ਪਰਿਵਾਰ ਹੈਗੇ ਆ ਉਹਨਾਂ ਦੀਆਂ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ ਬਚਾਇਆ ਜਾਵੇ। ਇਸ ਵਿਸ਼ੇ ਨੂੰ ਲੈ ਕੇ ਕੋਈ ਅਧਿਕਾਰੀ ਨਹੀਂ ਮਿਲਿਆ। ਇਸ ਵਿਸ਼ੇ ਨੂੰ ਲੈ ਕੇ ਜੇ ਅਸੀਂ ਪੰਜਾਬ ਦੇ ਜਿੰਨੇ ਵੀ ਐਮਐਲਏ ਨੇ ਮੌਜੂਦਾ ਸਰਕਾਰ ਦੇ ਵਿੱਚ ਨੇ ਜਾਂ ਵਿਰੋਧੀ ਧਿਰਾਂ ਦੇ ਵਿੱਚ ਵੀ ਨੇ ਪੰਜਾਬ ਦੇ ਸਾਰੇ ਸਰਕਾਰੀ ਕਾਲਜਾਂ ਦੇ 교수 ਵਿਧਿਆਪਕ ਆਪਣੇ ਆਪਣੇ ਹੜਕੇ ਦੇ ਐਮਐਲਏ ਨੂੰ ਆਪਣਾ ਇੱਕ ਡਿਮਾਂਡ ਪੱਤਰ ਹੈ ਜਿਹੜਾ ਉਹ ਦੇ ਚੁੱਕੇ ਆ ਕਿ ਸਾਡੀਆਂ ਨੌਕਰੀਆਂ ਨੂੰ 58 ਸਾਲ ਤੱਕ ਬਿਨਾਂ ਕਿਸੇ ਸ਼ਰਤ ਸੁਰੱਖਿਅਤ ਕੀਤਾ ਜਾਵੇ ਹਲੇ ਤੱਕ ਉਹਨਾਂ ਨੇ ਇਹ ਹੀ ਕਿਹਾ ਕਿ ਅਸੀਂ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ ਜਿਹੜੀ ਉਹ ਮقرਰ ਕਰਵਾਵਾਂਗੇ ਤੇ ਇਸ ਮਸਲੇ ਦਾ ਜਲਦੀ ਹੱਲ ਕੱਢਾਂਗੇ ਅਸੀਂ ਤੁਹਾਨੂੰ ਰਿਲੀਵ ਨਹੀਂ ਹੋਣ ਦੇਵਾਂਗੇ ਪਰ ਸਾਨੂੰ ਇਹ ਲੱਗਦਾ ਕਿ ਇਹ ਸਿਰਫ ਉਹਨਾਂ ਦੇ ਲਾਰੇ ਹੀ ਆ ਜੇਕਰ ਤੁਹਾਡੀ ਮੰਗਵਲ ਧਿਆਨ ਨਹੀਂ ਦਿੱਤਾ ਇਸ ਕੋਲ ਜੇ ਸਾਡੀ ਮੰਗਵਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਜੀ ਪੰਜਾਬ ਦੇ ਸਾਰੇ ਲੋਕ ਅਸੀਂ ਆਪਣੇ ਪਰਿਵਾਰਾਂ ਸਮੇਤ ਸੜਕਾਂ ਤੇ ਉਤਰਾਂਗੇ ਇਸ ਸਰਕਾਰ ਦਾ ਬਿਲਕੁਲ ਜਲੂਸ ਕੱਢਾਂਗੇ ਅਸੀਂ ਸਾਡੇ ਨਾਲ ਵੱਖ-ਵੱਖ ਭਰਾਤਰੀ ਜਥੇਬੰਦੀਆਂ ਜਿਹੜੀਆਂ ਉਹ ਸਾਡਾ ਸਹਿਯੋਗ ਕਰ ਰਹੀਆਂ ਉਹ ਚਾਹੇ ਸਾਡੇ ਪੜਾਏ ਹੋਏ ਵਿਦਿਆਰਥੀ ਹੋਣ ਮੌਜੂਦਾ ਸਮੇਂ ਚ ਕਾਲਜਾਂ ਚ ਪੜ ਰਹੇ ਵਿਦਿਆਰਥੀ ਹੋਣ ਉਹ ਚਾਹੇ ਕਿਸਾਨ ਜਥੇਬੰਦੀਆਂ ਹੋਣ ਤੇ ਹੋਰ ਭਰਾਤਰੀ ਜਥੇਬੰਦੀਆਂ ਸਾਨੂੰ ਸਹਿਯੋਗ ਦੇਣਗੀਆਂ ਚਾਹੇ ਸਾਡੇ ਕਾਲਜਾਂ ਦੇ ਦਰਜਾ ਚਾਰ ਕਰਮਚਾਰੀ ਹੋਣ ਉਹ ਵੀ ਸਾਨੂੰ ਸਹਿਯੋਗ ਦੇ ਰਹੇ ਹਨ ਤੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੜਨ ਵਾਸਤੇ ਮਜਬੂਰ ਹੋਵਾਂਗੇ ਜੇਕਰ ਸਰਕਾਰ ਨੇ ਸਾਡੀ ਇਹ ਗੱਲ ਨਾ ਮੰਨੀ ਤਾਂ ਇਸ ਦੇ ਸੇਵਾ ਨਾ ਦੇ ਰਹੀਆਂ ਘਟੋਕ 10 ਸਾਲ ਤੋਂ ਮੈਨੂੰ 10 ਸਾਲ ਹੋ ਗਏ ਪਰ ਜਿਹੜੀ ਸਾਡੀ ਫੈਕਲਟੀ ਹੈਗੀ 20 ਤੋਂ 25 ਸਾਲ ਪੁਰਾਣੀ ਹੈਗੀ ਹੈ ਮੁੱਦਾ ਇਸ ਚੀਜ਼ ਦਾ ਹੈਗਾ ਕਿ ਹੁਣ 1158 ਦੀ ਭਰਤੀ ਰੱਦ ਹੋਈ ਹੋਈ ਸੀ ਪਹਿਲੇ ਫਰਸਟ ਬੈਂਚ ਤੋਂ ਉਸ ਨੂੰ ਕਲੈਸ਼ ਕਰ ਦਿੱਤਾ ਗਿਆ ਸੀ ਬਿਲਕੁਲੀ ਪਰ ਉਹ ਡਬਲ ਬੈਂਚ ਤੇ ਚੱਲੇਗੀ ਗਵਰਨਮੈਂਟ ਨੇ ਉਹਨਾਂ ਨੂੰ ਸਾਥ ਦਿੱਤਾ ਜਿਹੜੇ ਕਰਕੇ ਉਹਨਾਂ ਨੂੰ ਹਰੀ ਝੰਡੀ ਮਿਲੀ ਸਾਨੂੰ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਸਾਨੂੰ ਇਹ ਪ੍ਰੋਬਲਮ ਹੈਗੀ ਹੈ ਕਿ ਜਿਵੇਂ ਬਰਜਿੰਦਰਾ ਕਾਲਜ ਹਿਸਟਰੀ ਦੇ ਵਿੱਚ ਅਸੀਂ ਤਿੰਨ ਜਾਣੇ ਆ ਸਾਡੇ ਸਿਰ ਦੇ ਉੱਤੇ ਤਿੰਨ ਲਿਆ ਕੇ ਪਿਠਾਤੇ ਕਿ ਅਸੀਂ ਰੋਜ਼ਗਾਰ ਕਿੱਥੋਂ ਸਾਡੇ ਰੋਜ਼ਗਾਰ ਨੂੰ ਲੱਤ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਅੱਜ ਅਸੀਂ ਕਾਲਜ ਗਏ ਐ ਸਾਨੂੰ ਹਾਜ਼ਰੀ ਲਾਉਣੀ ਆਖੀ ਹੋ ਜਾਂਦੀ ਹੈ ਕਿਉਂਕਿ ਪ੍ਰਿੰਸੀਪਲ ਬਾਕੀ ਦਾ ਰੈਗੂਲਰ ਸਟਾਫ ਹੈ ਬਹੁਤ ਜ਼ਿਆਦਾ ਸਾਨੂੰ ਟੌਂਟ ਕਰਦਾ ਅਸੀਂ 825 ਦੇ 25 ਜਿਹੜੇ ਹੈਗੇ ਆ ਡਿਸਫਿਕਲਟੀ ਉਹਨਾਂ ਦੀ ਨੌਕਰੀ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਹੈ ਉਹਨਾਂ ਦੀ ਰੋਟੀ ਦੇ ਉੱਤੇ ਲੱਤ ਰਜਦੀ ਪਈ ਹੈ ਅਸੀਂ ਕਾਲਜਾਂ ਨੂੰ ਉਸ ਟਾਈਮ ਦੇ ਵਿੱਚ 25 ਪਹਿਲਾਂ ਉਸ ਟਾਈਮ ਸਮਝਦੇ ਸਾਡੇ ਅਸੀਂ ਜਸਟਿਸ ਕਾਲਜ ਵਾਲ ਕੋਈ ਮੂਹ ਨਹੀਂ ਸੀ ਕਰਦਾ ਕਿਉਂਕਿ ਉੱਥੇ ਸਿਰਫ 7000 ਦੇ ਉੱਤੇ ਉਹ ਵੀ ਸੱਤ ਮਹੀਨੇ ਸਾਡੇ ਜਿਹੜੇ ਵੱਡੇ ਸੀਨੀਅਰ ਆ ਉਹਨਾਂ ਨੇ ਉੱਥੇ ਜੌਬ ਕੀਤੀ ਹੈ ਹੁਣ ਜਦੋਂ ਇਹਨਾਂ ਨੂੰ ਲੱਗਦਾ ਕਿ ਰੈਗੂਲਰ ਆ ਗਏ ਇਹਨਾਂ ਨੂੰ ਕੱਢ ਦੋ ਸਾਡਾ ਕਸੂਰ ਕੀ ਹੈ ਸਾਡਾ ਕਸੂਰ ਦੱਸਿਆ ਜਾਏ ਅਸੀਂ ਆਪਣੀ ਸਾਰੀ ਜ਼ਿੰਦਗੀ ਉਮਰਾਂ ਪਤਾ ਚੁੱਕੇ ਆ ਜਿਹੜੀ ਲਿਮਟ ਹੁੰਦੀ ਐ 37-37 ਸਾਲ ਸੁਣ 42 ਵਾਲੀ इवन ਕਿ ਸਾਡੇ ਇੱਕ ਇੱਕ ਦੋ ਪ੍ਰੋਫੈਸਰਸ ਉਹ ਵੀ ਨੇ ਪੰਜਾਬ ਲੈਵਲ ਦੇ ਉੱਤੇ ਉਹ ਰਿਟਾਇਰਮੈਂਟ ਤੇ ਜਮ੍ਹਾਂ ਲੈੜੇ ਆ ਗਏ ਜਿੱਥੇ ਨਾਲ ਉਮੀਦ ਸੀ ਕਿ ਇਹ ਭਗਵੰਤ ਮਾਨ ਸਰਕਾਰ ਦਾ ਅਸੀਂ ਖੁਦ ਪ੍ਰਚਾਰ ਕਰਦੇ ਰਹੇ ਸੀਗੇ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਤਾਕੀ ਤੁਸੀਂ ਇਹਨਾਂ ਨੂੰ ਇਹ ਕਿਉਂਣਾ ਅਸੀਂ ਆਪਣੇ ਪਰਿਵਾਰਾਂ ਦੇ ਅਗੇਂਸਟ ਲਾ ਕੇ ਇਹਨਾਂ ਨੂੰ ਵੋਟਾਂ ਪਾਈਆਂ ਤੇ ਸਾਨੂੰ ਸੀਗਾ ਕਿ ਸਾਡੇ ਲਈ ਕੁਛ ਕਰਨਗੇ ਇਹਨਾਂ ਨੇ ਤਾਂ ਸਾਨੂੰ ਹੀ ਉਜਾੜ ਕੇ ਰੱਖ ਦਿੱਤਾ ਅਸੀਂ ਹੁਣ ਕਿੱਥੇ ਜਾਣਾ ਸਾਨੂੰ ਸਰਕਾਰ ਇਹ ਜਵਾਬ ਦੇ ਕਿ ਸਾਨੂੰ ਘਰੋਂ ਹੀ ਕੌਲਜਾਂ ਦੇ ਵਿੱਚੋਂ ਰੋਜ਼ਗਾਰ ਸਾਡਾ ਖਤਮ ਕਰ ਦਿੱਤਾ ਸਾਡੇ ਕੋਲ ਹੁਣ ਸੁਸਾਈਡ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਮਿਲਦਾ ਹੁਣ ਸਾਨੂੰ ਤਾਂ ਇਹੀ ਦੁਖਦਾ ਪਿਆ ਹੋਰ ਕੀ ਮੰਗ ਕਰਦਾ ਅਸੀਂ ਤਾਂ ਮੰਗੇ ਹੀ ਕਰਦੇ ਆ ਕਿ ਸਾਡੇ ਜਿਹੜੇ 825 ਦੇ 25 ਨੇ ਇਹਨਾਂ ਦੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਏ ਜਿਹੜੇ ਲਿਆਂਦੇ ਗਏ ਆ ਉਹ ਠੀਕ ਆ ਨਾਲ ਦੀ ਨਾਲ ਸਾਨੂੰ ਸੈਂਕਸ਼ਨ ਪੋਸਟਾਂ ਦੇ ਉੱਤੇ ਰੱਖ ਲਿੱਤਾ ਜਾਏ ਇਹ ਨਾ ਹੋਵੇ ਕਿ ਸਾਨੂੰ ਬਾਹਰਲਾ ਰਸਤਾ ਦਿਖਾਇਆ ਜਾਏ ਦਿਖਾਇਆ ਜਾਏ ਕਿਸਨ ਦਿਖਦਾ ਹੀ ਪਿਆ ਕੀ ਕਰਦੀ ਪਈ ਆ ਸਰਕਾਰ ਕੇ ਕਿ ਸਾਡੀ ਗੁੰਗੀ ਵਾਲੀ ਸਰਕਾਰ ਸੁਣਦੀ ਔਰ ਇੱਕ ਵਾਰ ਟਾਈਮ ਨਹੀਂ ਹੈਗਾ ਅਸੀਂ ਸੰਤਵਾਂ ਨੂੰ ਵੀ ਬੜੇ ਸੀ ਕਿ ਸੰਤਵਾਂ ਨੂੰ ਅਸੀਂ 23 ਤਰੀਕ ਨੂੰ ਸਵੇਰੇ ਸਵੇਰੇ ਮਲੇ ਸੀ ਉਹਨੂੰ ਕਿਹਾ ਸੀ ਕਿ ਤੁਸੀਂ ਸਾਡੀ ਗੱਲ ਸੁਣ ਲਓ ਸਾਣਾ ਲਿਖ ਲੈਟਰ ਕਢਾ ਲਓ ਕਿ ਤੁਹਾਨੂੰ ਬਿਲਕੁਲ ਹੀ ਛੇੜਿਆ ਜਾਊਗਾ ਲੈਟਰ ਦਾ ਕੀ ਨਿਕਲਣੀ ਸੀਗੀ ਡੀਪੀਆਈ ਨੇ ਇਹ ਕੱਢ ਕੇ ਰੱਖਦਾ ਕਿ ਜਿਹੜੇ ਗੈਸ ਫੈਕਲਟੀ ਆ ਉਹ ਖਾਲੀ ਮੰਨੀਆਂ ਜਾਣ ਪੋਸਟਾਂ ਉਹਨਾਂ ਦੇ ਸਿਰ ਦੇ ਉੱਤੇ ਸਿਰਫ 11 55 ਦੀਆਂ ਪੋਸਟਾਂ ਦੇ ਵਿੱਚ ਉਹਨਾਂ ਨੂੰ ਗਾੜ ਦਿੱਤਾ ਜਾਏ ਇਸ ਤੋਂ ਅਗਲੀ ਰਣਨੀਤੀ ਹੈ ਇਸ ਤੋਂ ਅਗਲੀ ਰਣਨੀਤੀ ਤਾਂ ਇਹੀ ਹੈ ਕਿ ਸਾਡੀ ਸਰਕਾਰ ਬਿਲਕੁਲ ਸੁਣਦੀ ਪਈ ਅਸੀਂ ਅੱਗੇ ਵੱਡੇ ਧਰਨੇ ਦਾ ਐਲਾਨ ਕਰਨ ਵਾਲੇ ਹਾਂ ਥੈਂਕ ਯੂ ਅਰਜੁਨ